ਨਮਸਕਾਰ ਦੋਸਤੋ, ਪਿਛਲੇ ਦਿਨੀ Hoshiarpur Fast Live channel ਦੇ ਉੱਪਰ ਉਨਾਂ ਰੋਡ ਬਣਖੰਡੀ ਦੇ ਕੋਲ ਇੱਕ ਵੀਡੀਓ ਨਸ਼ਰ ਕੀਤੀ ਸੀਗੀ, ਜਿਸ ਦੇ ਅ, ਤਹਿਤ ਅੱਜ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਤੇ ਪੂਰਾ ਪ੍ਰਸ਼ਾਸਨ ਇੱਥੇ ਨਿਰੀਖਣ ਕਰਨ ਆਏ ਆ। ਆਓ ਇਹਨਾਂ ਨਾਲ ਗੱਲਬਾਤ ਕਰੀਏ, ਕੀ ਕਹਿੰਦੇ ਆ ਇਸ ਬਾਰੇ। ਸਰ, ਪਿਛਲੇ ਦਿਨੀ Hoshiarpur Fast Live ਤੇ ਹੁਸ਼ਿਆਰਪੁਰ ਅਪਡੇਟ ਤੇ ਆ ਵੀਡੀਓ ਚੱਲੀ ਸੀਗੀ ਬਣਖੰਡੀ ਰੋਡ ਦੀ।
ਬਿਲਕੁਲ ਠੀਕ ਹੈ।
ਤੇ ਕਈ ਦਿਨ ਹੋ ਗਏ, ਮੂਹਰੇ ਮੇਲਾ ਵੀ ਆ ਰਿਹਾ ਜੀ।
ਬਿਲਕੁਲ ਠੀਕ ਹੈ।
ਦੋ ਤਿੰਨ ਦਿਨ ਮੇਲੇ ਨੂੰ ਰਹਿ ਗਏ, ਕੀ ਕਹਿਣਾ ਚਾਹੁੰਦੇ ਰੋਡ ਬਾਰੇ ਜੀ?
ਦੇਖੋ, ਗੱਲ ਇਹ ਹੈ, ਇਹ ਰੋਡ ਜਿਹੜੀ ਹੈਗੀ ਹੈ ਤੇ ਆਵਾਜਾਈ ਜਿਹੜੀ ਹੈ ਲਗਾਤਾਰ ਦਿਨ ਰਾਤ ਚੱਲਦੀ ਹੈ, ਵੱਡੀ ਗੱਲ ਇਹ ਹੈ। ਔਰ ਲਗਾਤਾਰ ਇਹਨੂੰ ਆਪਾਂ ਇੱਥੇ ਗੱਲ ਵੀ ਕਰਦੇ ਰਹੇ ਹਾਂ, ਲੇਕਿਨ ਬਹੁਤ ਬੜੀ ਗੱਲ ਹੈ ਵੀ ਇਹ ਰੋਡ ਜਿਹੜੀ ਸੀਗੀ ਨੈਸ਼ਨਲ ਹਾਈਵੇ ਕੋਲ ਟ੍ਰਾਂਸਫਰ ਹੋ ਗਈ ਦੋ ਹਜ਼ਾਰ ਸੋਲਾਂ ਤੋਂ। ਔਰ ਮੈਂ ਇਹ ਗੱਲ ਸੈਂਟਰ ਗਵਰਨਮੈਂਟ ਨੂੰ ਕਹਿਣਾ ਚਾਹੁੰਦਾ, ਖਾਸ ਤੌਰ ਤੇ ਗਡਕਰੀ ਸਾਹਿਬ ਨੂੰ, ਵੀ ਜਿਹੜੀਆਂ ਰੋਡਸ ਟ੍ਰਾਂਸਫਰ ਹੋ ਗਈਆਂ ਸੀਗੀਆਂ, ਉਹਨਾਂ ਦੇ ਉੱਤੇ ਜਿਹੜੇ ਉਹਨਾਂ ਦੇ ਅਧਿਕਾਰੀ ਨੈਸ਼ਨਲ ਹਾਈਵੇ ਦੇ ਆ, ਉਹਨਾਂ ਦੀ ਆਵਾਜਾਈ ਉਹਨੂੰ ਮੋਟਰੇਬਲ ਰੱਖਣਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜਿੱਦਾਂ ਹੁਣ ਅਸੀਂ ਅਲੱਗ-ਅਲੱਗ ਪੁਆਇੰਟ ਸਾਰੇ ਵਿਜ਼ਿਟ ਕੀਤੇ ਹੈਗੇ ਆ, ਬੜੇ ਡੇਂਜਰਸ ਪੁਆਇੰਟ ਆ, ਹਿੱਲੀ ਏਰੀਆ ਸਾਰਾ ਇਹ, ਲੇਕਿਨ ਉਹਨਾਂ ਦੇ ਅਧਿਕਾਰੀ ਮੈਨੂੰ ਨਹੀਂ ਲੱਗਦਾ ਕਦੀ ਕੋਈ ਵਿਜ਼ਿਟ ਕਰਦੇ ਆ। ਤੇ ਮੈਂ ਆਪਣੇ ਪੰਜਾਬ ਦੇ ਅਧਿਕਾਰੀਆਂ ਨੂੰ ਹੁਣ ਲਾ- ਨਾਲ ਲੈ ਕੇ ਸਾਰਿਆਂ ਨੂੰ, ਪਹਿਲਾਂ ਵੀ ਇਹ ਤੇ ਗੱਲ ਕਰ ਚੁੱਕਾ, ਲੇਕਿਨ ਅੱਜ ਉਹਨਾਂ ਨੂੰ ਮੈਂ ਇੱਕ ਰਿਟਨ ਲੈਟਰ ਵੀ ਕੱਢਾਂਗਾ ਵੀ ਜਿਹੜੀ ਤੁਹਾਡੇ ਕੋਲ ਟ੍ਰਾਂਸਫਰ ਹੈਗੀ ਹੈ। ਇਦਾਂ ਹੀ ਮੈਂ ਪਹਿਲਾਂ ਜਲੰਧਰ ਰੋਡ ਦੀ ਗੱਲ ਕੀਤੀ ਸੀ ਉਹਨਾਂ ਕੋਲ, ਜਿਹੜੀ ਉਹ ਵੀ ਦੋ ਹਜ਼ਾਰ ਸੋਲਾਂ ਤੋਂ ਜਿਹੜੀ ਸੀਗੀ ਉਦਾਂ ਹੀ ਪਈ ਸੀ, ਤੁਸੀਂ ਦੇਖ ਰਹੇ ਸੀ ਸਾਰੇ ਜਾਣੇ, ਔਰ ਲਗਾਤਾਰ ਉਹ ਸੁਰਖੀਆਂ 'ਚ ਸੀਗੀ। ਔਰ ਉਹਨਾਂ ਦਾ ਮੈਨੂੰ ਮੈਂ ਧੰਨਵਾਦ ਕਰਦਾ ਮਾਨਯੋਗ ਗਡਕਰੀ ਸਾਹਿਬ ਦਾ ਵੀ ਉਹਨਾਂ ਦਾ ਮੈਨੂੰ ਜਵਾਬ ਵੀ ਆਇਆ ਸੀ ਉਸ ਮੈਟਰ ਤੇ। ਉਹਨੂੰ ਪੰਜਾਬ ਗਵਰਨਮੈਂਟ ਨੇ ਫਿਰ ਆਪਣੇ ਲੈਵਲ ਤੇ ਟੇਕ ਉਹਨੂੰ ਲੈ ਕੇ ਉਹਨੂੰ ਘੱਟ ਤੋਂ ਘੱਟ ਮੋਟਰੇਬਲ ਕੀਤਾ ਆਪਾਂ, ਕਿਉਂਕਿ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਤਾਂ ਕਈ ਵਾਰੀ ਲੇਟ ਵੀ ਹੋ ਜਾਂਦੇ ਆ, ਪਰ ਉਹਨੂੰ ਮੋਟਰੇਬਲ ਰੱਖਣਾ ਜ਼ਿੰਮੇਵਾਰੀ ਕਿਹਦੀ ਆ? ਮੇਰੇ ਨਾਲ ਅੱਜ ਖਾਸ ਤੌਰ ਤੇ ਏਡੀਸੀ ਇਹ ਵਿਕਾਸ ਕੁਮਾਰ ਜੀ, ਇਹਨਾਂ ਨੂੰ ਮੈਂ ਨਾਲ ਲਿਆ, ਅਧਿਕਾਰੀਆਂ ਨੂੰ, ਗੁਰਮੀਤ ਜੀ ਜਿਹੜੇ ਸਾਡੇ ਐਕਸੀਅਨ ਆ ਪੀਡਬਲਯੂਡੀ ਦੇ, ਵੀ ਆਪਾਂ ਫੌਰੀ, ਕਿਉਂਕਿ ਬੜਾ ਭਾਰਾ ਇੱਥੋਂ ਲੱਖਾਂ ਦੀ ਤਾਦਾਦ ਦੇ ਲੋਕਾਂ ਨੇ ਲੰਘਣਾ, ਹਜ਼ਾਰਾਂ ਦੀ ਨਹੀਂ ਲੱਖਾਂ ਦੇ ਹਿਸਾਬ ਨਾਲ। ਔਰ ਆਫਟਰ ਆਲ ਉਹ ਜ਼ਿੰਮੇਵਾਰੀ ਕਿੱਥੇ ਆਈ ਫਿਰ ਮੈਨੂੰ ਸੁ- ਮੈਂ ਤਾਂ ਆਪੇ ਉਹਦੇ ਚ ਹੈ। ਔਰ ਲੇਕਿਨ ਇਹਨਾਂ ਨੂੰ ਮੈਂ ਆਪਣੇ ਅਧਿਕਾਰੀਆਂ ਨੂੰ ਇਹ- ਇਹਨਾਂ ਨੂੰ ਕਿਹਾ ਵੀ ਆਪਾਂ ਇਹਨੂੰ ਕੁਛ ਵੀ ਕਰਕੇ ਆਪਣੇ ਲੈਵਲ ਤੇ ਜਿਹੜਾ ਜਿਹੜਾ ਆਪਾਂ ਜਿੰਨਾ ਕੁ ਕੰਮ ਕਰ ਸਕਦੇ ਆ, ਉਹਨੂੰ ਆਪਾਂ ਉਹਨੂੰ ਮੋਟਰੇਬਲ ਕਰੀਏ, ਉਹਨੂੰ ਮਤਲਬ ਜਿੱਦਾਂ ਕੋਈ ਡਿੱਗਣ ਦਾ ਖਤਰਾ ਨਾ ਹੋਵੇ ਕਿਸ ਦਾ, ਉਹਨੂੰ ਬਰਮ ਨੂੰ ਮਿੱਟੀ ਪਵਾਈਏ, ਭਰੀਏ, ਜੋ ਇਹ ਕਰ ਸਕਦੇ ਆ। ਔਰ ਇਹਨਾਂ ਨੂੰ ਮੈਂ ਕਿਹਾ, ਇਹਨਾਂ ਨੂੰ ਏਡੀ ਸਾਹਿਬ ਨੂੰ ਕਿਹਾ ਸਪੈਸ਼ਲੀ ਇਹਨਾਂ ਨੂੰ ਕਾਲ ਕਰੋ ਐਨਐਚ ਨੂੰ, ਉਹਨੂੰ ਕਰਕੇ ਇਹਨੂੰ ਸਾਰੀ ਰੋਡ ਜਿਹੜੀ ਹੈ, ਜਿੱਦਾਂ ਅਸੀਂ ਅੱਜ ਵਿਜ਼ਿਟ ਕੀਤੀ, ਉਹਨੂੰ ਕਰਾਓ, ਉਹਨੂੰ ਕਹੋ ਵੀ ਇਹ ਦੱਸੋ ਜ਼ਿੰਮੇਵਾਰੀ ਕਿਹਦੀ ਹੈ।
ਸਰ, ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਲੇਕਿਨ ਚੌਦਾਂ ਤਰੀਕ ਤੋਂ ਮੇਲੇ ਸ਼ੁਰੂ ਹੋ ਜਾਣੇ ਆ, ਤੇ ਲੋਕਾਂ ਦੀ ਕੀ ਸੇਫਟੀ ਹੈਗੀ ਇਸ ਰੋਡ ਦੇ ਉੱਪਰ?
ਜੀ, ਠੀਕ ਹੈ, ਬਿਲਕੁਲ ਤੁਹਾਡੀ ਗੱਲ ਵਾਜਬ ਹੈ ਔਰ ਮੈਂ ਆਪਾਂ ਇਸੇ ਕਰਕੇ ਵਿਜ਼ਿਟ ਕੀਤਾ ਔਰ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਜਿਹੜੇ ਮੇਜਰ ਪੁਆਇੰਟ ਹੈਗੇ ਆ, ਉਹਨਾਂ ਲਈ ਜੋ ਫੌਰੀ ਤੌਰ ਤੇ ਕਰ ਸਕਦੇ ਦਿਨ ਰਾਤ ਲਾ ਕੇ, ਜ਼ਿੰਮੇਵਾਰੀ ਜਿਹੜੀ ਹੈ ਨੈਸ਼ਨਲ ਹਾਈਵੇ ਦੀ ਹੈ, ਉਹਨਾਂ ਦੇ ਅਧਿਕਾਰੀਆਂ ਨਾਲ ਵੀ ਮੀਟਿੰਗ ਕਰਾਂਗੇ। ਮੈਂ ਹੁਣ ਤੁਰੰਤ ਜਿਹੜਾ ਹੈਗਾ ਇਹਨਾਂ ਨੂੰ ਕਹਾਂਗੇ ਇੱਕ ਮੀਟਿੰਗ ਇਹ ਆਪਣੇ ਲੈਵਲ ਤੇ ਉਹਨਾਂ ਨਾਲ ਕਰੂਗੇ, ਮੇਰੀ ਲੋੜ ਪਏਗੀ ਮੈਂ ਵੀ ਉੱਥੇ ਹਾਜ਼ਰ ਰਵਾਂਗਾ। ਉਹਨਾਂ ਨੂੰ ਕਹੂੰਗਾ ਸਾਨੂੰ ਜਿਹੜੇ ਡੇਂਜਰ ਪੁਆਇੰਟ ਹੈਗੇ ਆ, ਇਹਨਾਂ ਨੂੰ ਕਿੱਦਾਂ ਤੁਸੀਂ ਦਿਨ ਰਾਤ ਕਰਨਾ, ਤੁਹਾਡੀ ਜ਼ਿੰਮੇਵਾਰੀ ਧਿਆਨ ਦਾ। ਦੇਖੋ, ਉਹਨਾਂ ਦੀ ਮਾਲਕੀ ਹੈ ਇਸ ਵੇਲੇ, ਜਦੋਂ ਕੋਈ ਸ਼ਿਫਟ ਹੋ ਜਾਂਦੀ ਹੈ ਰੋਡ ਤੇ ਉਹਨਾਂ ਦਾ ਕੰਮ, ਉਹਨਾਂ ਦਾ ਫਰਜ਼ ਬਣਦਾ ਉੱਥੇ ਕੰਮ ਕਰਨਾ। ਲੇਕਿਨ ਮੈਂ ਇਸ ਚੀਜ਼ ਤੇ ਨਹੀਂ ਜਾਂਦਾ ਕਿਉਂਕਿ ਇਹ ਸਾਡੀ ਸੇਫਟੀ ਦਾ, ਸਾਡੀ ਆਪਣੀ ਪਬਲਿਕ ਦੀ ਸੇਫਟੀ ਦਾ ਸਵਾਲ ਹੈ। ਚਾਹੇ ਕੋਈ ਹਿਮਾਚਲ ਤੋਂ ਆ ਰਿਹਾ, ਚਾਹੇ ਕੋਈ ਪੰਜਾਬ ਤੋਂ ਜਾ ਰਿਹਾ, ਸਾਰਿਆਂ ਦੀ ਸੇਫਟੀ ਲਈ ਅਸੀਂ ਇਸ ਲਈ ਡੈਫੀਨੇਟਲੀ ਇਹ ਲਈ ਜਿਹੜੇ ਮੇਜਰ ਪੁਆਇੰਟਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਕਿੰਨੀ ਕੁ ਦੇਰ 'ਚ ਕੰਮ ਸ਼ੁਰੂ ਹੋਣ ਦੀ ਉਮੀਦ ਹੈਗੀ ਆ?
ਮੇਰੇ ਲਿਹਾਜ਼ ਨਾਲ ਤੇ ਕੰਮ ਜਿਹੜਾ ਅੱਜ ਹੀ ਚਾਲੂ ਹੋਣਾ ਚਾਹੀਦਾ ਹੈ। ਮੈਂ ਇਹਦੇ ਕੋਲ ਟਾਈਮ ਤਾਂ ਹੈ ਨਹੀਂ ਸਾਡੇ ਕੋਲ, ਅੱਜ ਦਸ ਤਰੀਕ ਹੈ, ਚੌਦਾਂ ਤਰੀਕ ਤੋਂ ਆਵਾਜਾਈ ਚਾਲੂ ਹੋ ਜਾਣੀ ਹੈ, ਜ਼ਿਆਦਾ ਹੋ ਜਾਣੀ ਹੈ ਔਰ ਵੱਡਾ ਟ੍ਰੈਫਿਕ ਹੋਣਾ ਇੱਥੇ ਤੇ ਲੋਕ ਪੈਦਲ ਬਹੁਤ ਦੁਨੀਆ ਜਾਂਦੀ ਹੈ, ਲੱਖਾਂ ਜੀ ਲੱਖਾਂ, ਬਿਲਕੁਲ ਲੱਖਾਂ ਜਾਂਦੀ ਹੈ।
ਲੱਖਾਂ ਦੁਨੀਆ ਜਾਂਦੀ ਹੈ, ਲੱਖਾਂ।
ਬਾਬਾ ਬਾਲਕ ਨਾਥ ਜੀ ਮਹਾਰਾਜ ਦੇ ਜਾਂਦੀ ਹੈ, ਲੋਕ ਬਹੁਤ ਮਾਨਤਾ ਹੈ ਉਹਨਾਂ ਦੀ ਔਰ ਹੋਲੇ ਮਹੱਲੇ ਲਈ ਅਨੰਦਪੁਰ ਸਾਹਿਬ ਮਹਾਰਾਜ ਦੀ ਬਹੁਤ ਉੱਥੇ ਜਾਂਦੇ ਆ ਲੋਕ ਹੋਲੇ ਮਹੱਲੇ ਲਈ, ਉਹ ਸਾਰੀ ਆਵਾਜਾਈ ਇੱਥੋਂ ਹੈ। ਔਰ ਅੱਜ ਹੀ ਕਰਕੇ ਅੱਜ ਹੀ ਸਾਡੇ ਅਧਿਕਾਰੀ ਆ, ਤੁਰੰਤ ਉਹਨਾਂ ਨੂੰ ਬੁਲਾ ਕੇ ਜਿਹੜੇ ਮੇਜਰ ਪੁਆਇੰਟ ਠੀਕ ਕਰਨ ਵਾਲੇ ਉਹਨਾਂ ਨੂੰ ਸ਼ੁਰੂ ਕਰੂਗੇ। ਜਿਹੜੇ ਪੰਜਾਬ ਗਵਰਨਮੈਂਟ ਲੈਵਲ ਤੇ ਹੋ ਸਕਦੇ ਉਹਨਾਂ ਨੂੰ ਸਾਡੀ ਡਿਪਾਰਟਮੈਂਟ ਜਿਹੜਾ ਆਪਣੇ ਲੈਵਲ ਤੇ ਕਰਨ ਦੀ ਕੋਸ਼ਿਸ਼ ਕਰੇਗਾ।
ਹਾਂ ਜੀ,
ਮੇਰਾ ਨਾਮ ਸੁਭਾਸ਼ ਚੰਦਰ।
ਤੇ ਅੱਜ ਪ੍ਰਸ਼ਾਸਨ ਇੱਥੇ ਆਇਆ ਹੈਗਾ ਬਣਖੰਡੀ ਰੋਡ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ, ਬਹੁਤ ਵਧੀਆ ਇਹਨਾਂ ਨੇ ਅੱਜ ਦਾ ਕਿ ਮਤਲਬ ਕੀਤਾ ਜਿਹੜਾ ਅੱਜ ਆ ਗਏ। ਹੋਰ ਦੋ ਚਾਰ ਦਿਨ ਨੂੰ ਇੱਥੇ ਮੇਲਾ ਇਦਾਂ ਦਾ ਸ਼ੁਰੂ ਹੋ ਜਾਣਾ ਆ ਜਿਹਦੇ ਵਿੱਚ ਕੁਝ ਵੀ ਹੋ ਸਕਦਾ। ਡੇਲੀ ਅਸੀਂ ਆਉਂਦੇ ਆ, ਡੇਲੀ ਅਸੀਂ ਇਹ ਦੇਖਦੇ ਆ, ਡੇਲੀ ਇਹਨਾਂ ਪੁਆਇੰਟ ਜਿਹੜੇ ਅੱਜ ਉਹਨਾਂ ਨੇ ਵਾਚ ਕੀਤੇ ਨਾ ਜੀ, ਉਹਦੇ ਵਿੱਚ ਅਸੀਂ ਦੇਖਦੇ ਆ ਕਿ ਡੇਲੀ ਸਾਨੂੰ ਡਰ ਲੱਗਦਾ ਰਹਿੰਦਾ ਸੀ ਕਿਤੇ ਕੁਛ ਨਾ ਕੁਛ ਹੋ ਜਾਣਾ। ਪਹਿਲੀਆਂ ਦੇ ਵਿੱਚ ਜਿਹੜਾ ਰਸ਼ ਨਹੀਂ ਸੀ ਹੁੰਦਾ, ਬਟ ਹੁਣ ਤਾਂ ਰਸ਼ ਹੀ ਇੰਨਾ ਕੁ ਹੋ ਜਾਣਾ ਕਿਤੇ ਲੱਖਾਂ ਤੇ ਆ ਜਾਣਾ। ਅੱਜ ਪ੍ਰਸ਼ਾਸਨ ਨੇ ਔਰ ਜਿੰਪਾ ਸਾਹਿਬ ਨੇ ਜਿਹੜੀ ਆ ਤੁਹਾਡੇ ਹੁਸ਼ਿਆਰਪੁਰ ਫਾਸਟ ਵਾਲਿਆਂ ਦੀਆਂ ਲੱਗੀਆਂ ਖਬਰਾਂ ਤੇ ਅੱਜ ਐਕਸ਼ਨ ਲਿਆ ਔਰ ਆਣ ਕੇ ਨਾ ਕਿ ਮੌਕਾ ਦੇਖਿਆ। ਮੌਕਾ ਦੇਖ ਕੇ ਉਹਨਾਂ ਨੇ ਨਾ ਕਿ ਸਾਰਾ ਹੌਸਲਾ ਦਿੱਤਾ ਸਾਰਿਆਂ ਨੂੰ। ਆਪਣੇ ਸਰਪੰਚ ਸਾਹਿਬ ਆਏ ਸੀ, ਚੱਕ ਸਾਧੂ ਵਾਲੇ ਆਏ ਸੀ, ਬਸੀ ਮੁਸਤਫਾ ਆਏ ਸੀ, ਉਹਨਾਂ ਦੀ ਸਾਰੀ ਟੀਮ ਆਈ ਸੀ, ਨਾਲ ਪੂਰਾ ਫਾਸਟ ਨਾ ਕਿ ਪ੍ਰਸ਼ਾਸਨ ਆਇਆ ਸੀਗਾ, ਏਡੀਸੀ ਸਾਹਿਬ ਸੀਗੇ, ਨਾਲ ਆਪਣੇ ਇੰਜੀਨੀਅਰ ਦੂਜੇ ਸੀਗੇ, ਐਕਸੀਅਨ ਸਾਹਿਬ ਸੀਗੇ, ਸਾਰਿਆਂ ਨੇ ਦੇਖਿਆ ਔਰ ਸਾਰਿਆਂ ਨੇ ਅੱਜ ਦਾ ਕਿਹਾ ਇਹ ਸਾਨੂੰ ਆਸ਼ਵਾਸਨ ਦਿੱਤਾ ਕਿ ਇਹਦਾ ਕਿ ਛੇਤੀ ਤੋਂ ਪਹਿਲਾਂ ਅੱਜ ਤੋਂ ਹੀ ਸ਼ੁਰੂ ਕਰਦੇ ਆ, ਤਾਂ ਕਿ ਜਿਹੜੇ ਡੇਂਜਰਸ ਪੁਆਇੰਟ ਆ ਨਾ ਕਬਰੇ। ਪਰ ਇਹ ਸਾਰਾ ਨਜ਼ਲਾ ਜਿਹੜਾ ਹੈਗਾ ਐਨਐਚ ਤੇ ਡਿੱਗਦਾ, ਉਹ ਸਾਰਾ ਨਜ਼ਲਾ ਐਨਐਚ ਤੇ ਸਿੱਟਦੇ ਆ ਤੇ ਉਹਨਾਂ ਨੇ ਹੈਂਡਓਵਰ ਕਰ ਲਈ ਹੋਆ। ਤੇ ਹੁਣ ਇਹਨੂੰ ਜਿੱਦਾਂ ਵੀ ਰਲ ਮਿਲ ਕੇ, ਮੈਂ ਤਾਂ ਪ੍ਰਸ਼ਾਸਨ ਨੂੰ ਵੀ ਕਹਿਣਾ ਔਰ ਲੱਗੇ ਇਹਨਾਂ ਨੂੰ ਵੀ ਕਹਿਣਾ, ਮੌਜੂਦਾ ਸਰਕਾਰ ਨੂੰ ਵੀ ਕਹਿਣਾ ਔਰ ਐਨਐਚ ਵਾਲਿਆਂ ਨੂੰ ਵੀ ਕਹਿਣਾ ਆ ਕਿ ਇਹਨੂੰ ਜਿੱਦਾਂ ਵੀ ਹੈਗਾ ਇਹਨੂੰ ਕਰੋ, ਕਿਉਂਕਿ ਜਿਹਦੀ ਜਾਨ ਚੱਲ ਜਾਏਗੀ ਉਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ। ਉਹਨੂੰ ਤਾਂ ਆਪਣੇ ਨਾਲ ਮਤਲਬ, ਜਿਹਦਾ ਚਲਾ ਗਿਆ ਉਹਦਾ ਉਸ ਫੈਮਿਲੀ ਨੂੰ ਤਾਂ ਆਪਣੇ ਨਾਲ ਮਤਲਬ ਹੈ ਕਿ ਸਾਡਾ ਗਿਆ। ਸੋ ਮੈਂ ਬਹੁਤ ਬਹੁਤ ਹੈਗਾ ਥੈਂਕਫੁਲ ਹੈਗਾ ਜਿੰਪਾ ਜੀ ਦਾ, ਉਹਨਾਂ ਦੀ ਟੀਮ ਦਾ, ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਅੱਜ ਆਣ ਕੇ ਦੇਖ ਤਾਂ ਲਿਆ ਹੈ ਨਾ ਔਰ ਖੁਦ ਨਾ ਕਿ ਇਸ ਗੱਲ ਨੂੰ ਬਹੁਤ ਮਹਿਸੂਸ ਕੀਤਾ ਕਿ ਵਾਕਿਆ ਬਹੁਤ ਡੇਂਜਰਸ ਪੁਆਇੰਟ ਤਿੰਨ ਚਾਰ ਹੈਗੇ ਆ ਔਰ ਇਹਨਾਂ ਦੀ ਛੇਤੀ ਤੋਂ ਪਹਿਲਾਂ ਨਾ ਕਿ ਰਿਕਵਰੀ ਕੀਤੀ ਜਾਊਗੀ, ਇਹਨੂੰ ਛੇਤੀ ਤੋਂ ਪਹਿਲਾਂ ਰਿਪੇਅਰ ਕਰਕੇ। ਹੁਸ਼ਿਆਰਪੁਰ ਲਾਈਵ ਵਾਲਿਆਂ ਦਾ ਬਹੁਤ ਬਹੁਤ ਥੈਂਕਫੁਲ ਹੈ, ਜਿਹੜੇ ਇਦਾਂ ਦੀਆਂ ਖਬਰਾਂ ਕੱਢ ਕੇ ਲਿਆਂਦੇ ਆ, ਇਦਾਂ ਦੇ ਪੁਆਇੰਟ ਦੇ ਨਾਲ ਪ੍ਰਸ਼ਾਸਨ ਨੂੰ ਤੇ ਨਾ ਕਿ ਮੌਜੂਦਾ ਸਰਕਾਰ ਨੂੰ ਨਾ ਕਿ ਹਰ ਵੇਲੇ ਅਲਰਟ ਰੱਖਦੇ ਆ।